ਅਸੀਂ ਹਰਮਨ ਨੂੰ ਪਹਿਲਾਂ ਇੱਕ ਦਿਨ ਮਿਲੇ ਸੀ। ਪਹਿਲਾਂ ਉਹਨੇ ਬੋਲਿਆ ਸੀ ਕਿ ਮੰਮੀ, ਅਰਦਾਸਾਂ ਕਰੋ ਪਰਮਾਤਮਾ ਅੱਗੇ ਤੇ ਅਸੀਂ ਮੈਚ ਜਿੱਤ ਜਾਈਏ, ਸਾਡੀ ਟੀਮ ਬਹੁਤ ਅ, ਬਹੁਤ ਵਧੀਆ ਖੇਡਦੀ ਆ ਤੇ ਅਸੀਂ ਜਿੱਤ ਕੇ ਜਾਵਾਂਗੇ।
ਕਿਵੇਂ ਲੱਗਿਆ ਸਾਰਾ ਓਵਰਆਲ ਆਪਰੇਸ਼ਨ ਕਿਸ ਤਰ੍ਹਾਂ ਦਾ ਸੀਗਾ ਉੱਥੇ?
ਉੱਥੇ ਲਾਈਵ ਦੇਖਣ ਨਾਲ ਬਹੁਤ ਇਸ ਤਰ੍ਹਾਂ ਹੁੰਦਾ ਤੇ ਅ, ਦਿਲ ਦੀਆਂ ਧੜਕਣਾਂ ਬਹੁਤ ਵੱਧ ਜਾਂਦੀਆਂ ਹੁੰਦੀਆਂ ਨੇ ਟੀ ਮੈਚ ਦੇਖ ਕੇ, ਹੈ ਨਾ, ਕਦੇ ਅੱਪ ਹੋ ਜਾਂਦਾ, ਕਦੇ ਡਾਊਨ ਹੋ ਜਾਂਦੀ ਹੈ ਤੇ ਅ, ਬਸ ਅਸੀਂ ਜਿੱਤ ਲਿਆ ਮੈਚ। ਬਹੁਤ ਵਧੀਆ ਕੁੜੀਆਂ ਖੇਡਦੀਆਂ ਸੀ ਆਪਣੀਆਂ।
ਸੀਐਮ ਸਾਹਿਬ ਵੱਲੋਂ ਹਰਮਨ ਨੂੰ ਵਧਾਈ ਦਿੱਤੀ ਗਈ ਹੈ ਵੀਡੀਓ ਕਾਲ ਤੇ ਥੋੜ੍ਹੀ ਦੇਰ ਪਹਿਲਾਂ। ਸੀਐਮ ਸਾਹਿਬ ਕਹਿੰਦੇ ਕਿ ਇਹ ਸਨਮਾਨ ਪੂਰਾ ਕੀਤਾ ਜਾਊਗਾ ਜਦੋਂ ਹਰਮਨ ਆਊਗੀ।
ਹਾਂਜੀ, ਸੀਐਮ ਸਾਹਿਬ ਬਹੁਤ ਮਾਣ ਇੱਜ਼ਤ ਕਰਦੇ ਆ ਅ, ਖੇਡਾਂ ਵਾਲਿਆਂ ਦਾ। ਸਾਨੂੰ ਬਹੁਤ ਵਧੀਆ ਲੱਗਿਆ ਜਦ ਅੱਜ ਉਹਨਾਂ ਨੇ ਆਪਣੀਆਂ ਪੰਜਾਬ ਦੀਆਂ ਲੜਕੀ ਨਾਲ ਗੱਲਬਾਤ ਕੀਤੀ ਆ।
ਹਰਮਨ ਨੂੰ ਜਦੋਂ ਮੈਚ ਜਿੱਤਿਆ ਤੇ ਹਰਮਨ ਨੂੰ ਉਹਦੇ ਫਾਦਰ ਸਾਹਿਬ ਨੇ ਗੋਦੀ ਚੱਕ ਲਿਆ, ਬਚਪਨ ਜਿਹੜਾ ਯਾਦ ਆ ਗਿਆ ਸਾਰਿਆਂ ਨੂੰ। ਤੁਸੀਂ ਵੀ ਕੋਲੇ ਖੜੇ ਸੀਗੇ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਸੀ?
ਹਾਂਜੀ, ਬੱਚੇ ਤਾਂ ਮਾਂ ਪਿਓ ਨੂੰ ਸਾਰੀ ਉਮਰ ਛੋਟੇ ਹੀ ਲੱਗਦੇ ਆ ਤੇ ਬਹੁਤ, ਅਹ, ਇੰਨੀ ਖੁਸ਼ੀ ਸੀ ਕਿ ਤੇ ਉਹਨਾਂ ਨੇ ਪਾਪਾ ਨੇ ਉਹਨੂੰ ਗੋਦੀ 'ਚ ਲੈ ਲਿਆ।
ਕੀ ਕਹਿਣਾ ਚਾਹੋਗੇ ਟੀਮ ਇੰਡੀਆ ਵਾਸਤੇ ਤੁਸੀਂ?
ਟੀਮ ਇੰਡੀਆ ਨੂੰ ਅਹ, ਸਾਰੀਆਂ ਕੁੜੀਆਂ ਨੂੰ ਇਸ ਤਰ੍ਹਾਂ ਹੀ ਅਸੀਂ ਕਹਿੰਦੇ ਹਾਂ ਕਿ ਅੱਗੇ ਤੋਂ ਵੀ ਅਹ, ਤੁਸੀਂ ਇਕਜੁੱਟ ਹੋ ਕੇ ਖੇਡੋ ਤੇ ਅੱਗੇ ਤੋਂ ਵੀ ਆਪਾਂ ਵਰਲਡ ਕੱਪ ਜਿੱਤ ਕੇ ਲੈ ਕੇ ਆਉਣਾ। ਅਸੀਂ ਹਰਮਨ ਨੂੰ ਪਹਿਲਾਂ ਇੱਕ ਦਿਨ ਮਿਲੇ ਸੀ। ਪਹਿਲਾਂ ਉਹਨੇ ਬੋਲਿਆ ਸੀ ਕਿ ਮੰਮੀ, ਅਰਦਾਸਾਂ ਕਰੋ ਪਰਮਾਤਮਾ ਅੱਗੇ ਤੇ ਅਸੀਂ ਮੈਚ ਜਿੱਤ ਜਾਈਏ, ਸਾਡੀ ਟੀਮ ਬਹੁਤ ਅਹ, ਬਹੁਤ ਵਧੀਆ ਖੇਡਦੀ ਆ ਤੇ ਅਸੀਂ ਜਿੱਤ ਕੇ ਜਾਵਾਂਗੇ।
ਕਿਵੇਂ ਲੱਗਿਆ ਸਾਰਾ ਓਵਰਆਲ ਆਪਰੇਸ਼ਨ ਕਿਸ ਤਰ੍ਹਾਂ ਦਾ ਸੀਗਾ ਉੱਥੇ?
ਉੱਥੇ ਲਾਈਵ ਦੇਖਣ ਨਾਲ ਬਹੁਤ ਇਸ ਤਰ੍ਹਾਂ ਹੁੰਦਾ ਤੇ ਅ, ਦਿਲ ਦੀਆਂ ਧੜਕਣਾਂ ਬਹੁਤ ਵੱਧ ਜਾਂਦੀਆਂ ਹੁੰਦੀਆਂ ਨੇ ਟੀ ਮੈਚ ਦੇਖ ਕੇ, ਹੈ ਨਾ, ਕਦੇ ਅੱਪ ਹੋ ਜਾਂਦਾ, ਕਦੇ ਡਾਊਨ ਹੋ ਜਾਂਦੀ ਹੈ ਤੇ ਅ, ਬਸ ਅਸੀਂ ਜਿੱਤ ਲਿਆ ਮੈਚ। ਬਹੁਤ ਵਧੀਆ ਕੁੜੀਆਂ ਖੇਡਦੀਆਂ ਸੀ ਆਪਣੀਆਂ।
ਸੀਐਮ ਸਾਹਿਬ ਵੱਲੋਂ ਹਰਮਨ ਨੂੰ ਵਧਾਈ ਦਿੱਤੀ ਗਈ ਹੈ ਵੀਡੀਓ ਕਾਲ ਤੇ ਥੋੜ੍ਹੀ ਦੇਰ ਪਹਿਲਾਂ। ਸੀਐਮ ਸਾਹਿਬ ਕਹਿੰਦੇ ਕਿ ਇਹ ਸਨਮਾਨ ਪੂਰਾ ਕੀਤਾ ਜਾਊਗਾ ਜਦੋਂ ਹਰਮਨ ਆਊਗੀ।
ਹਾਂਜੀ, ਸੀਐਮ ਸਾਹਿਬ ਬਹੁਤ ਮਾਣ ਇੱਜ਼ਤ ਕਰਦੇ ਆ ਅ, ਖੇਡਾਂ ਵਾਲਿਆਂ ਦਾ। ਸਾਨੂੰ ਬਹੁਤ ਵਧੀਆ ਲੱਗਿਆ ਜਦ ਅੱਜ ਉਹਨਾਂ ਨੇ ਆਪਣੀਆਂ ਪੰਜਾਬ ਦੀਆਂ ਲੜਕੀ ਨਾਲ ਗੱਲਬਾਤ ਕੀਤੀ ਆ।
ਹਰਮਨ ਨੂੰ ਜਦੋਂ ਮੈਚ ਜਿੱਤਿਆ ਤੇ ਹਰਮਨ ਨੂੰ ਉਹਦੇ ਫਾਦਰ ਸਾਹਿਬ ਨੇ ਗੋਦੀ ਚੱਕ ਲਿਆ, ਬਚਪਨ ਜਿਹੜਾ ਯਾਦ ਆ ਗਿਆ ਸਾਰਿਆਂ ਨੂੰ। ਤੁਸੀਂ ਵੀ ਕੋਲੇ ਖੜੇ ਸੀਗੇ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਸੀ?
ਹਾਂਜੀ, ਬੱਚੇ ਤਾਂ ਮਾਂ ਪਿਓ ਨੂੰ ਸਾਰੀ ਉਮਰ ਛੋਟੇ ਹੀ ਲੱਗਦੇ ਆ ਤੇ ਬਹੁਤ, ਅਹ, ਇੰਨੀ ਖੁਸ਼ੀ ਸੀ ਕਿ ਤੇ ਉਹਨਾਂ ਨੇ ਪਾਪਾ ਨੇ ਉਹਨੂੰ ਗੋਦੀ 'ਚ ਲੈ ਲਿਆ।
ਕੀ ਕਹਿਣਾ ਚਾਹੋਗੇ ਟੀਮ ਇੰਡੀਆ ਵਾਸਤੇ ਤੁਸੀਂ?
ਟੀਮ ਇੰਡੀਆ ਨੂੰ ਅਹ, ਸਾਰੀਆਂ ਕੁੜੀਆਂ ਨੂੰ ਇਸ ਤਰ੍ਹਾਂ ਹੀ ਅਸੀਂ ਕਹਿੰਦੇ ਹਾਂ ਕਿ ਅੱਗੇ ਤੋਂ ਵੀ ਅਹ, ਤੁਸੀਂ ਇਕਜੁੱਟ ਹੋ ਕੇ ਖੇਡੋ ਤੇ ਅੱਗੇ ਤੋਂ ਵੀ ਆਪਾਂ ਵਰਲਡ ਕੱਪ ਜਿੱਤ ਕੇ ਲੈ ਕੇ ਆਉਣਾ। ਅਸੀਂ ਹਰਮਨ ਨੂੰ ਪਹਿਲਾਂ ਇੱਕ ਦਿਨ ਮਿਲੇ ਸੀ। ਪਹਿਲਾਂ ਉਹਨੇ ਬੋਲਿਆ ਸੀ ਕਿ ਮੰਮੀ, ਅਰਦਾਸਾਂ ਕਰੋ ਪਰਮਾਤਮਾ ਅੱਗੇ ਤੇ ਅਸੀਂ ਮੈਚ ਜਿੱਤ ਜਾਈਏ, ਸਾਡੀ ਟੀਮ ਬਹੁਤ ਅਹ, ਬਹੁਤ ਵਧੀਆ ਖੇਡਦੀ ਆ ਤੇ ਅਸੀਂ ਜਿੱਤ ਕੇ ਜਾਵਾਂਗੇ।
ਕਿਵੇਂ ਲੱਗਿਆ ਸਾਰਾ ਓਵਰਆਲ ਆਪਰੇਸ਼ਨ ਕਿਸ ਤਰ੍ਹਾਂ ਦਾ ਸੀਗਾ ਉੱਥੇ?
ਉੱਥੇ ਲਾਈਵ ਦੇਖਣ ਨਾਲ ਬਹੁਤ ਇਸ ਤਰ੍ਹਾਂ ਹੁੰਦਾ ਤੇ ਅ, ਦਿਲ ਦੀਆਂ ਧੜਕਣਾਂ ਬਹੁਤ ਵੱਧ ਜਾਂਦੀਆਂ ਹੁੰਦੀਆਂ ਨੇ ਟੀ ਮੈਚ ਦੇਖ ਕੇ, ਹੈ ਨਾ, ਕਦੇ ਅੱਪ ਹੋ ਜਾਂਦਾ, ਕਦੇ ਡਾਊਨ ਹੋ ਜਾਂਦੀ ਹੈ ਤੇ ਅ, ਬਸ ਅਸੀਂ ਜਿੱਤ ਲਿਆ ਮੈਚ। ਬਹੁਤ ਵਧੀਆ ਕੁੜੀਆਂ ਖੇਡਦੀਆਂ ਸੀ ਆਪਣੀਆਂ।
ਸੀਐਮ ਸਾਹਿਬ ਵੱਲੋਂ ਹਰਮਨ ਨੂੰ ਵਧਾਈ ਦਿੱਤੀ ਗਈ ਹੈ ਵੀਡੀਓ ਕਾਲ ਤੇ ਥੋੜ੍ਹੀ ਦੇਰ ਪਹਿਲਾਂ। ਸੀਐਮ ਸਾਹਿਬ ਕਹਿੰਦੇ ਕਿ ਸਨਮਾਨ ਪੂਰਾ ਕੀਤਾ ਜਾਊਗਾ ਜਦੋਂ ਹਰਮਨ ਆਊਗੀ।
ਹਾਂਜੀ, ਸੀ ਐਮ ਸਾਹਿਬ ਬਹੁਤ ਮਾਣ ਇੱਜ਼ਤ ਕਰਦੇ ਆ ਅ, ਖੇਡਾਂ ਵਾਲਿਆਂ ਦਾ। ਸਾਨੂੰ ਬਹੁਤ ਵਧੀਆ ਲੱਗਿਆ ਜਦ ਅੱਜ ਉਹਨਾਂ ਨੇ ਆਪਣੀਆਂ ਪੰਜਾਬ ਦੀਆਂ ਲੜਕੀਆਂ ਨਾਲ ਗੱਲਬਾਤ ਕੀਤੀ ਆ।
ਹਰਮਨ ਨੂੰ ਜਦੋਂ ਮੈਚ ਜਿੱਤਿਆ ਤੇ ਹਰਮਨ ਨੂੰ ਉਹਦੇ ਫਾਦਰ ਸਾਹਿਬ ਨੇ ਗੋਦੀ ਚੱਕ ਲਿਆ, ਬਚਪਨ ਜਿਹੜਾ ਯਾਦ ਆ ਗਿਆ ਸਾਰਿਆਂ ਨੂੰ। ਤੁਸੀਂ ਵੀ ਕੋਲੇ ਖੜੇ ਸੀਗੇ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਸੀ?
ਹਾਂਜੀ, ਬੱਚੇ ਤਾਂ ਮਾਂ ਪਿਓ ਨੂੰ ਸਾਰੀ ਉਮਰ ਛੋਟੇ ਹੀ ਲੱਗਦੇ ਆ ਤੇ ਬਹੁਤ, ਅਹ, ਇੰਨੀ ਖੁਸ਼ੀ ਸੀ ਕਿ ਤੇ ਉਹਨਾਂ ਨੇ ਪਾਪਾ ਨੇ ਉਹਨੂੰ ਗੋਦੀ 'ਚ ਲੈ ਲਿਆ।
ਕੀ ਕਹਿਣਾ ਚਾਹੋਗੇ ਟੀਮ ਇੰਡੀਆ ਵਾਸਤੇ ਤੁਸੀਂ?
ਟੀਮ ਇੰਡੀਆ ਨੂੰ ਅਹ, ਸਾਰੀਆਂ ਕੁੜੀਆਂ ਨੂੰ ਇਸ ਤਰ੍ਹਾਂ ਹੀ ਅਸੀਂ ਕਹਿੰਦੇ ਹਾਂ ਕਿ ਅੱਗੇ ਤੋਂ ਵੀ ਅਹ, ਤੁਸੀਂ ਇਕਜੁੱਟ ਹੋ ਕੇ ਖੇਡੋ ਤੇ ਅੱਗੇ ਤੋਂ ਵੀ ਆਪਾਂ ਵਰਲਡ ਕੱਪ ਜਿੱਤ ਕੇ ਲੈ ਕੇ ਆਉਣਾ।